ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਸੋਰਠ ਰਾਗ ਨੌਵੇਂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹੁਕਮ ਬਖਸ਼ਿਸ਼ ਕਰਦੇ ਨੇ। ਆਓ ਸਰਵਣ ਕਰੀਏ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਰਹਾਉ। ਜਿਹੜਾ ਮਨੁੱਖ, ਜਿਹੜਾ ਜੀਵ ਦੁੱਖ ਦੇ ਸਮੇਂ ਨੂੰ ਦੁੱਖ ਕਰਕੇ ਨਾ ਮੰਨੈ, ਭਾਵ ਕਿ ਪਰਮੇਸ਼ਰ ਦੇ ਹੁਕਮ ਦੇ ਵਿੱਚ, ਉਹਦੇ ਰਜ਼ਾ ਦੇ ਵਿੱਚ ਦੁੱਖ ਨੂੰ ਖੁਸ਼ ਹੋ ਕੇ ਮੰਨੇ, ਸੁੱਖ ਆ ਜਾਵੇ, ਸਨੇਹ ਆ ਜਾਵੇ ਔਰ ਭੈ ਦੇ ਵਿੱਚ ਰਹਿ ਕੇ, ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਦੇ ਵਿੱਚ ਰਹਿ ਕੇ ਕਿਤੇ ਰਸਤੇ ਦੇ ਵਿੱਚ ਸੋਨਾ ਵੀ ਡਿੱਗਾ ਹੋਵੇ ਪਿਆਰਿਓ, ਉਹਨੂੰ ਮਿੱਟੀ ਸਮਾਨ ਮੰਨੇ। ਇੱਕ ਸਮਾਂ ਐਸਾ ਆਇਆ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਕੌਡੇ ਰਾਖਸ਼ ਦਾ ਜਿਸ ਵੇਲੇ ਉਧਾਰ ਕਰਦੇ ਨੇ ਪਿਆਰਿਓ, ਉਦੋਂ ਬਾਅਦ ਆ ਬਿਸ਼ੰਬਰਪੁਰ ਨਗਰੀ ਨੂੰ ਜਾਂਦੇ ਨੇ ਔਰ ਇੱਕ ਜਗ੍ਹਾ ਤੇ ਚੱਲਦਿਆਂ ਚੱਲਦਿਆਂ ਭੁੱਖ ਦਾ ਸਤਾਇਆ ਕੌਡੇ ਰਾਖਸ਼ ਦੇ ਕਾਬੂ ਆਇਆ ਸੀ ਮਰਦਾਨਾ। ਛਡਾ ਕੇ ਲਿਆਏ ਨੇ, ਵਿਆਕੁਲ ਫੇਰ ਹੋਇਆ, ਕਹਿਣ ਲੱਗਾ ਮਹਾਰਾਜ ਭੁੱਖ ਲੱਗੀ ਹੈ, ਕੋਈ ਇੰਤਜ਼ਾਮ ਕਰੀਏ। ਗੁਰੂ ਸਾਹਿਬ ਜਾਣੀ ਜਾਣ ਨੇ, ਘੜ ਘੜ ਕੇ ਅੰਤਰ ਕੀ ਜਾਣ, ਭਲੇ ਬੁਰੇ ਕੀ ਪੀਰ ਪਛਾਨ। ਰੇਤਾ ਦੇ ਵਿੱਚ ਦੀ ਲੰਘਦੇ ਪਏ ਨੇ ਪਿਆਰਿਓ, ਠੁੱਡਾ ਜਿਹਾ ਵੱਜਾ ਪੈਰ ਦਾ ਗੁਰੂ ਨਾਨਕ ਸਾਹਿਬ ਦਾ, ਇੱਕ ਚਮਕਦਾ ਪੱਥਰ ਨਜ਼ਰ ਆਇਆ। ਕਹਿਣ ਲੱਗੇ ਫੜ ਲਾ ਮਰਦਾਨਿਆ। ਕਹਿੰਦੇ ਵੀ ਇਹ ਲੈ ਜਾ ਸ਼ਹਿਰ ਦੇ ਵਿੱਚ, ਇਹਨੂੰ ਵੇਚ ਕੇ ਰੱਜ ਕੇ ਜਿੰਨਾ ਮਰਜ਼ੀ ਖਾ ਪੀ ਆ, ਤੈਨੂੰ ਵਾਧੂ ਰਸਤਾ ਮਿਲ ਜਾਣਗੀਆਂ। ਹੁਣ ਜਾ ਕੇ ਪਿਆਰਿਓ ਇੱਕ ਹਲਵਾਈ ਦੀ ਦੁਕਾਨ ਤੇ ਗਿਆ, ਕਹਿੰਦਾ ਕਿ ਮੈਂ ਖਾਣ ਪੀਣ ਜੋਗੀ ਇਹਦੀ ਮਠਿਆਈ ਦੇ ਸਕਦਾ। ਕਹਿੰਦਾ ਟਰਾਈ ਜ਼ਰੂਰ ਮਾਰ ਲਈ, ਇੱਕ ਜਗ੍ਹਾ ਤੇ ਨਾ ਰੁਕੀ।
ਤੇ ਦੂਸਰੀ ਜਗ੍ਹਾ ਸਬਜ਼ੀ ਵਾਲੇ ਕੋਲ ਗਿਆ, ਕਹਿਣ ਲੱਗਾ ਡੰਗ ਦੀ ਸਬਜ਼ੀ ਲੈ ਜਾ, ਪੱਥਰ ਆ ਵੱਟਾ ਸਮਝ ਕੇ ਰੱਖ ਲੂੰਗਾ। ਹੋਰ ਵੀ ਦੁਕਾਨਾਂ ਬੜੀਆਂ ਫਿਰੀਆਂ ਤੇ ਜਿਸ ਵੇਲੇ ਵਾਪਸ ਗੁਰੂ ਸਾਹਿਬ ਦੇ ਕੋਲ ਪਹੁੰਚਿਆ, ਕਹਿਣ ਲੱਗਾ ਮਹਾਰਾਜ ਕੋਈ ਕਹਿੰਦਾ ਸਬਜ਼ੀ ਲੈ ਲਾ, ਕੋਈ ਕਹਿੰਦਾ ਮਠਿਆਈ ਲੈ ਲਾ। ਕਹਿੰਦਾ ਵੀ ਤੂੰ ਇੱਕ ਸਰਾਫ ਹੈ, ਤੂੰ ਉਹਦੇ ਕੋਲ ਗਿਆ। ਕਹਿੰਦਾ ਜੀ ਕਿਹੜਾ? ਕਹਿੰਦਾ ਪੁੱਛ ਕੇ ਜਾਵੀਂ ਸਾਲਸ ਰਾਏ ਜੌਹਰੀ। ਦੁਬਾਰਾ ਫੇਰ ਪਰਤਿਆ, ਸਾਲਸ ਰਾਏ ਜੌਹਰੀ ਦੇ ਕੋਲ ਅੱਪੜ ਗਿਆ। ਜਦੋਂ ਉਸਨੇ ਹੀਰਾ ਵੇਖਿਆ ਪਿਆਰਿਓ, ਤੇ ਕਹਿਣ ਲੱਗਾ ਇਹਦਾ ਮੁੱਲ ਤਾਂ ਮੈਂ ਨਹੀਂ ਦੇ ਸਕਦਾ, ਇਹਦੀ ਦਰਸ਼ਨੀ ਭੇਟਾ ਸੌ ਰੁਪਈਆ ਦੇ ਸਕਦਾ, ਦਰਸ਼ਨ ਕਰਨ ਦੀ ਭੇਟਾ ਸੌ ਰੁਪਈਆ ਮੈਂ ਦੇ ਦਿੰਦਾ, ਬਾਕੀ ਮੈਂ ਇਹਦਾ ਮੁੱਲ ਨਹੀਂ ਤਾਰ ਸਕਦਾ। ਹੁਣ ਫਿਰ ਵਾਪਸ ਗਿਆ ਗੁਰੂ ਸਾਹਿਬ ਕੋਲ ਮਰਦਾਨਾ। ਬਾਹਰ ਖੁੱਲ੍ਹੀ ਜਗ੍ਹਾ ਬੈਠੇ ਸੀ, ਕੋਈ ਜਗ੍ਹਾ ਦੂਰੀ ਤੇ। ਕਹਿਣ ਲੱਗਾ ਕਿ ਇੱਕ ਮਿਲਿਆ ਇਹਦਾ ਗੁਣਵਾਨ, ਉਹਨੇ ਸੌ ਰੁਪਈਆ ਮਹਾਰਾਜ ਮੱਥਾ ਟੇਕਿਆ ਤੇ ਉਹ ਕਹਿੰਦਾ ਕਿ ਮੈਂ ਇਹਦਾ ਮੁੱਲ ਨਹੀਂ ਦੇ ਸਕਦਾ, ਬਾਕੀ ਕਿਸੇ ਨੂੰ ਸਮਝ ਨਹੀਂ ਲੱਗੀ ਵੀ ਇਹ ਪੱਥਰ ਕੀ ਹੈ। ਕਹਿਣ ਲੱਗਾ ਹੁਣ ਤੂੰ ਜਾ, ਜਾ ਕੇ ਸੌ ਰੁਪਈਆ ਦਾ ਵਾਪਸ ਕਰਕੇ ਆ। ਇਮਤਿਹਾਨ ਬੜੇ ਲੈਂਦੇ ਸੀ ਮਰਦਾਨੇ ਦੇ ਗੁਰੂ ਸਾਹਿਬ। ਹੁਣ ਮਰਦਾਨਾ ਫਿਰ ਵਾਪਸ ਗਿਆ, ਉਹਨੇ ਚਿਰ ਨੂੰ ਸਾਲਸ ਰਾਏ ਜੌਹਰੀ ਦੇ ਜਦੋਂ ਕੋਲ ਗਿਆ ਪਿਆਰਿਓ, ਤੇ ਮਾਇਆ ਕਹਿਣ ਲੱਗਾ ਤੁਸੀਂ ਵਾਪਸ ਲੈ ਲਓ। ਕਹਿੰਦਾ ਇਹ ਮਾਇਆ ਭੇਟਾ ਕੀਤੀ ਹੈ ਮੈਂ। ਉਦੋਂ ਉਹਦਾ ਜਿਹੜਾ ਨੌਕਰ ਸੀ ਅਧਰਕਾ ਪਿਆਰਿਓ, ਉਹ ਵੀ ਗੁਰੂ ਦਾ ਬੜਾ ਸਤਿਕਾਰ ਮਾਣ ਕਰਨ ਵਾਲਾ ਸੀ। ਕਹਿਣ ਲੱਗਾ ਇਹ ਕੋਈ ਮਹਾਂਪੁਰਸ਼ ਆਇਆ ਹੈ, ਉਹਦੇ ਆਪਾਂ ਦਰਸ਼ਨ ਕਰੀਏ। ਲੰਗਰ ਪ੍ਰਸ਼ਾਦਾ ਤਿਆਰ ਕੀਤਾ ਪਿਆਰਿਓ, ਤਿਆਰ ਕਰਕੇ ਤੇ ਉਹ ਦਰਸ਼ਨੀ ਭੇਟਾ ਫੇਰ ਉਹਨੂੰ ਦੇ ਦਿੱਤੀ ਆ ਮਰਦਾਨੇ ਨੂੰ, ਤੇ ਦੇ ਕੇ ਉਹ ਵਾਪਸ ਪੱਥਰ ਵੀ ਜਿਹੜਾ ਸੀ ਹੀਰਾ, ਕਹਿਣ ਲੱਗਾ ਲੈ ਜਾਓ, ਜਾ ਕੇ ਸਾਡੀ ਤਰਫੋਂ ਉਹਨਾਂ ਨੂੰ ਭੇਟਾ ਕਰ ਦਿਓ। ਹੁਣ ਅੱਗੇ ਅੱਗੇ ਮਰਦਾਨਾ, ਪਿੱਛੇ ਪਿੱਛੇ ਅਧਰਕਾ ਤੇ ਸਾਲਸ ਰਾਏ ਜੌਹਰੀ ਗੁਰੂ ਸਾਹਿਬ ਦੇ ਕੋਲ ਅੱਪੜ ਗਏ। ਜਾ ਕੇ ਨਤਮਸਤਕ ਹੋਏ, ਮੱਥਾ ਟੇਕਿਆ, ਲੰਗਰ ਪ੍ਰਸ਼ਾਦਾ ਰੱਖਿਆ ਅੱਗੇ, ਬੜਾ ਮਾਣ ਸਤਿਕਾਰ ਦਿੱਤਾ ਸਤਿਗੁਰਾਂ ਨੂੰ। ਸਤਿਗੁਰੂ ਬੜੇ ਪ੍ਰਸੰਨ ਹੋਏ। ਅਧਰਕੇ ਨੌਕਰ ਦੀਆਂ ਗੱਲਾਂ ਜਿਹੜੀਆਂ ਸੀ ਉਹ ਸਾਲਸ ਰਾਏ ਜੌਹਰੀ ਤੋਂ ਵੀ ਅੱਗੇ ਸੀ। ਗਿਆਨ ਦੇ ਨਾਲ ਦੋਵਾਂ ਨੂੰ ਠਾਰਿਆ।
ਸੋਝੀ ਪੈ ਗਈ ਸਾਲਸ ਰਾਏ ਨੂੰ ਕਿ ਰੱਬ ਦਾ ਰੂਪ ਬਾਬਾ ਨਾਨਕ ਸਾਡੇ ਦਰ ਤੇ ਆਇਆ ਹੈ। ਬੜਾ ਮਾਣ ਸਤਿਕਾਰ, ਸਾਰਾ ਨਗਰ ਹੀ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਗਿਆ। ਪਿਆਰਿਓ, ਉੱਥੇ ਫਿਰ ਇੱਕ ਤਾਕੀਦ ਕੀਤੀ, ਉੱਥੋਂ ਦੀ ਮੰਜੀ, ਉੱਥੋਂ ਦੀ ਜ਼ਿੰਮੇਵਾਰੀ ਸਾਲਸ ਰਾਏ ਜੌਹਰੀ ਨੂੰ ਦਿੱਤੀ ਤੇ ਨਾਲ ਇਹ ਵੀ ਕਿਹਾ ਕਿ ਜਿਸ ਵੇਲੇ ਆਪ ਜੀ ਕੋਲੋਂ ਇਹ ਕੰਮ ਨਾ ਹੋਵੇ ਤਾਂ ਇਸ ਤੋਂ ਅੱਗੇ ਤੁਸੀਂ ਆਪਣੇ ਨੌਕਰ ਅਧਰਕੇ ਨੂੰ ਮੰਜੀ ਦੇ ਦੇਣੀ ਹੈ, ਇਹ ਸੇਵਾ ਸੰਭਾਲ ਕਰੇਗਾ। ਸੋ ਪਿਆਰਿਓ, ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਤਾਰਦੇ ਸਨ। ਔਰ ਵੈਸੇ ਕੰਚਨ ਮਾਟੀ ਮਾਨੇ ਤੋਂ ਭਾਵ ਕਿ ਉਹ ਸੋਨਾ ਵੀ ਪਿਆ ਹੋਵੇ ਜਾਂ ਕੋਈ ਚੀਜ਼ ਪਈ ਹੋਵੇ ਪਿਆਰਿਓ, ਉਹਨੂੰ ਉਸੇ ਤਰੀਕੇ ਨਾਲ ਹੀ ਦੇਖ ਕੇ ਅੱਗੇ ਲੰਘਿਆ ਜਾਵੇ। ਸਤਿਗੁਰੂ ਇਹ ਫਰਮਾਉਂਦੇ ਨੇ, ਰਹਾਉ। ਨਹਿ ਨਿੰਦਿਆ ਨਹੀਂ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ। ਕਹਿੰਦੇ ਨਾ ਕਿਸੇ ਦੀ ਨਿੰਦਿਆ ਕਰੋ, ਨਾ ਸੁਣੋ, ਤੇ ਨਾ ਕਿਸੇ ਦੀ ਬਹੁਤੀ ਉਸਤਤ ਕਰੋ, ਤੇ ਨਾ ਲੋਭ ਮੋਹ ਤੇ ਅਭਿਮਾਨ ਦੇ ਵਿੱਚ ਫਸੋ, ਹੰਕਾਰ ਵੀ ਨਾ ਕਰੋ। ਹਰਖ ਸੋਗ ਤੇ ਰਹੇ ਨਿਆਰਿਓ, ਨਾਹੇ ਮਾਣ ਅਪਮਾਨਾ। ਕਦੇ ਖੁਸ਼ੀ ਬਹੁਤੀ ਨਾ ਸਮਝੋ, ਕਦੇ ਸੋਗ ਬਹੁਤਾ ਨਾ ਸਮਝੋ, ਨਿਆਰਾਪਣ ਰੱਖੋ। ਜੇ ਕੋਈ ਮਾਣ ਕਰ ਦੇਵੇ ਤਾਂ ਵੀ ਖੁਸ਼ੀ, ਤੇ ਜੇ ਕੋਈ ਅਪਮਾਨ ਕਰ ਦੇ ਪਿਆਰਿਓ ਤੇ ਤਾਂ ਵੀ ਖੁਸ਼ ਰਹੋ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਆਸ਼ਾਵਾਂ ਮਨ ਦੇ ਵਿੱਚ ਬਹੁਤੀਆਂ ਨਾ ਪਾਲੋ, ਕਿਉਂਕਿ ਜੋ ਸਤਿਗੁਰੂ ਨੇ ਲਿਖਿਆ ਉਹ ਮਿਲਣਾ ਹੈ ਤੇ ਮਿਲਦਾ ਹੈ। ਆਸ਼ਾਵਾਂ ਕੀਤੀਆਂ ਸਾਰੀ ਉਮਰ ਆਪਾਂ ਜਿਤਨਾ ਮਰਜ਼ੀ ਯਤਨ ਕਰ ਲਈਏ ਪਿਆਰਿਓ, ਗੱਫਾ ਉਤਨਾ ਹੀ ਮਿਲੇਗਾ ਜਿੰਨਾ ਵਾਹਿਗੁਰੂ ਨੇ ਲਿਖਿਆ। ਤੇ ਸਤਿਗੁਰੂ ਕਹਿੰਦੇ ਆਸਾ ਮਨਸਾ ਸਗਲ ਤਿਆਗੇ, ਆਸ਼ਾਵਾਂ ਨੂੰ ਤਿਆਗ ਦੇ, ਜਗ ਤੇ ਰਹੇ ਨਿਰਾਸਾ। ਇਸ ਜੱਗ ਦੇ ਵਿੱਚ ਸਤਿਗੁਰੂ ਦੇ ਭਉ ਦੇ ਵਿੱਚ ਰਹੋ। ਕਾਮ ਕ੍ਰੋਧ ਜੇ ਪਰਸੇ ਨਾਹਿਣ ਤੇ ਘਟ ਬ੍ਰਹਮ ਨਿਵਾਸਾ। ਕਾਮ ਲਾਗੇ ਨਾ ਢੁਕੇ, ਕ੍ਰੋਧ ਕਿਤੇ ਹਿਰਦੇ ਵਿੱਚ ਵਸੇ ਹੀ ਨਾ। ਤੇ ਪਿਆਰਿਓ, ਜਿਸ ਦੇ ਵਿੱਚ ਇਹ ਉਤਲੇ ਤਿੰਨਾਂ ਪਾਲੀਆਂ ਦੀ ਕਿਰਪਾ ਹੋਵੇਗੀ ਨਾ ਪਿਆਰਿਓ, ਉਹਦੇ ਸਤਿਗੁਰੂ ਕਹਿੰਦੇ ਨੇ ਘਟ ਬ੍ਰਹਮ ਨਿਵਾਸਾ, ਉਹਦੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਵਾਸਾ ਹੋ ਜਾਵੇਗਾ। ਇਤਨੀ ਵੱਡੀ ਬਖਸ਼ਿਸ਼ ਕਰਦੇ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜੋ ਪਾਨੀ ਸੰਗ ਪਾਨੀ। ਜੇ ਗੁਰੂ ਕਿਰਪਾ ਕਰ ਦੇਵੇ ਜਿਸ ਜੀਵ ਦੇ ਉੱਤੇ, ਉਹੀ ਸਤਿਗੁਰੂ ਦੀ ਜੁਗਤੀ ਨੂੰ ਜਾਣਦਾ, ਦੂਜੇ ਦੇ ਵੱਸ ਦੀ ਗੱਲ ਨਹੀਂ ਜੇ। ਉਹੀ ਪਰਮਾਤਮਾ ਦੀ ਪਛਾਣ ਕਰ ਸਕਦਾ ਹੈ, ਉਹੀ ਸਤਿਗੁਰੂ ਦੀ ਜੁਗਤੀ ਨੂੰ ਸਮਝ ਸਕਦਾ ਹੈ। ਜੇ ਸਤਿਗੁਰੂ ਦੀ ਇਹ ਸ਼ਬਦ ਦੀ ਜੁਗਤੀ ਨੂੰ ਸਮਝ ਲਿਆ ਤੇ ਪਿਆਰਿਓ ਫਿਰ ਹੋਰ ਜ਼ਿਆਦਾ ਵੇਖਣ ਦੀ ਲੋੜ ਨਹੀਂ। ਇਹੀ ਅਨਮੋਲ ਹੀਰੇ ਵਰਗੀਆਂ ਗੱਲਾਂ ਨੂੰ ਕਿਤੇ ਗਲ ਦੇ ਵਿੱਚ ਪਰੋ ਲਿਆ ਪਿਆਰਿਓ, ਤੇ ਸਾਡਾ ਜ਼ਿੰਦਗੀ ਦਾ ਜਿਹੜਾ ਮਕਸਦ ਆਉਣ ਵਾਲਾ ਹੈ ਇਸ ਦੁਨੀਆ ਦੇ ਉੱਤੇ, ਉਹ ਹੱਲ ਹੋ ਜਾਵੇਗਾ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਨੀ ਸੰਗ ਪਾਨੀ। ਤੇ ਪਿਆਰਿਓ, ਗੁਰੂ ਅਤੇ ਸੇਵਕ ਦੇ ਵਿੱਚ ਕੋਈ ਭੇਦ ਨਹੀਂ ਰਹਿ ਜਾਏਗਾ। ਜਿਹੜਾ ਇਸ ਸ਼ਬਦ ਦੀਆਂ ਸਤਰਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲਵੇ, ਇਸ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਢਾਲ ਲਵੇ, ਤੇ ਪਿਆਰਿਓ ਉਹ ਅਕਾਲ ਪੁਰਖ ਪਰਮਾਤਮਾ ਦਾ ਰੂਪ ਹੋ ਜਾਵੇਗਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਸੋਰਠ ਰਾਗ ਵਿੱਚ ਨੌਵੇਂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਹੋਈਆਂ ਭੁੱਲਾਂ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।